ਮੈਂ ਕਰਮਜੀਤ ਕੌਰ ਚਹਿਲ, ਚਹਿਲ ਕਲੈਕਸ਼ਨ ਮਾਨਸਾ, ਮੇਰੇ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਪੂਰੀ ਸ਼ਾਪ ਦੀ ਵੀਡੀਓ ਬਣਾਉਣ ਲੱਗੇ ਆਂਗੇ ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸ਼ਾਪ ਦਾ ਐਡਰੈਸ ਦੱਸ ਦਿਆਂ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਉਸੇ ਪਾਸੇ ਛੋਟੀ ਤਾਕੀ ਵਾਲੇ ਪਾਸੇ ਨਾ ਛੋਟੀ ਕੰਧ ਹੈ, ਉਹ ਛੋਟੀ ਕੰਧ ਦੇ ਨਾਲ ਨਾਲ ਬੱਸ ਅੱਡੇ ਦੇ ਬੈਕ ਸਾਈਡ ਨੂੰ ਆ ਜਾਓ, ਬਾਜ਼ਾਰ ਵਾਲੇ ਪਾਸੇ ਨਹੀਂ ਜਾਣਾ। ਚੰਦ ਚਹਿਲ ਵਾਲੀ ਗਲੀ, ਬਸ ਬੱਸ ਅੱਡੇ ਤੋਂ ਸਿਰਫ 1 ਮਿੰਟ ਦਾ ਹੀ ਰਸਤਾ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਸੂਟ। ਇਹ ਜਿਹੜੇ ਨੇਗੇ, ਇਹ 350 ਰੁਪਏ ਦੀ ਰੇਂਜ ਤੋਂ ਲੈ ਕੇ 450 ਰੁਪਏ ਦੀ ਰੇਂਜ 'ਚ ਨੇ। ਇਹ ਮੈਚਿੰਗ ਨੇ, ਇਹ ਮੈਚਿੰਗਾਂ ਜਿਹੜੀਆਂ ਨੇ ਡੇਲੀ ਹੁੰਦੀਆਂ ਨੇ, ਇਹ ਮੈਚਿੰਗਾਂ ਡੇਲੀ ਕਰਦੇ ਰਹਿੰਦੇ ਆ। ਇਹਨਾਂ ਦਾ ਰੇਟ ਬਸ 350 ਤੋਂ ਲੈ ਕੇ 450 ਰੁਪਏ ਦੀ ਰੇਂਜ 'ਚ ਹੁੰਦਾ ਹੈ। ਸਾਰੀ ਇਹ ਪਿਓਰ ਕਾਟਨ ਹੈ, ਖਾਦੀ ਹੈ, ਪਿਓਰ ਕਾਟਨ ਹੈ, ਕੈਮਰਿਕ ਕਾਟਨ ਹੈ, ਰਿਓਨ ਹੈ। ਇਹ ਆ ਗਿਆ ਆਪਣੇ ਕੋਲੇ ਰਿਓਨ ਵਾਲੇ ਸੂਟ। ਇਹ ਜਿਹੜੇ ਨੇ ਡਿਜ਼ਾਈਨਰ ਸ਼ਰਟਾਂ ਨੇਗੀਆਂ, ਜਿਵੇਂ ਮੈਂ ਡਿਜ਼ਾਈਨਰ ਸ਼ਰਟਾਂ ਹੁੰਦੀਆਂ ਨੇ, ਇਹ ਡਿਜ਼ਾਈਨਰ ਸ਼ਰਟਾਂ, ਇਹ ਰਿਓਨ ਦੇ ਸੂਟ। ਇਹਨਾਂ ਦਾ ਰੇਟ ਰਹਿੰਦਾ ਹੈ 400 ਰੁਪਇਆ। ਇਹ ਸਾਰੇ ਰਿਓਨ ਦੇ ਵਿੱਚ ਹੈ। ਇਹ ਆ ਗਈ ਆਪਣੀ ਕਾਟਨ, ਜਿਹੜੀ ਕਿ ਕੈਮਰਿਕ ਕਾਟਨ ਹੈ। ਇਹ 350 ਰੁਪਏ ਦੇ ਆਸ-ਪਾਸ ਘੁੰਮਦੇ ਨੇ, 350, 370, 80, ਕੋਈ 400, 450। ਇਹ ਕਾਟਨ ਆ ਗਈ। ਇਹ ਕਾਟਨ ਦੇ ਨੇ। ਇਹ ਆ ਗਈ ਜੀ ਖਾਦੀ। ਖਾਦੀ ਦਾ ਰੇਟ ਰਹੂਗਾ 450 ਰੁਪਇਆ। ਖਾਦੀ ਦੇ ਵਿੱਚ ਆਪਣੇ ਕੋਲ ਕਾਫੀ ਸਾਰੇ ਪ੍ਰਿੰਟ ਹੁੰਦੇ ਨੇਗੇ। ਇਹ ਵੀ ਖਾਦੀ ਦਾ, ਇਹ ਕਾਟਨ ਹੈਗੀ, ਇਹਨਾਂ ਦਾ ਰੇਟ ਰਹੂਗਾ 350 ਰੁਪਇਆ। ਇਹ ਖਾਦੀ ਹੈ, ਇਹ ਵੀ ਕੈਮਰੇ, ਇਹ ਖਾਦੀ ਆ ਗਈ, ਕੈਮਰਿਕ ਕਾਟਨ ਆ ਗਈ, ਸਾਰੇ ਵਿੱਚ ਕੁਝ ਮਿਕਸ ਹੋਏ ਹੁੰਦੇ ਨੇ। ਕੈਮਰਿਕ ਆ ਗਈ। ਇਹ ਜਿਹੜੀ ਕੈਮਰਿਕ ਦਾ ਆਲ ਓਵਰ ਸੂਟ ਹੈ ਨਾ, ਇਹ ਤਕਰੀਬਨ 350 ਦੇ ਆਸ-ਪਾਸ ਹੀ ਰਹਿੰਦਾ ਹੈ। ਤੇ ਜੇ ਕਿਸੇ ਨੇ ਬਾਏ ਕਰਨਾ ਹੁੰਦਾ ਤਾਂ ਉਹ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ, ਜਿਹੜਾ ਸਕਰੀਨ ਤੇ ਨੰਬਰ ਚੱਲਦਾ। ਇਹ ਮਸਲੀਨ ਆ ਗਈ, ਤੇ ਇਹ ਆ ਗਏ ਆਪਣੇ 250-250 ਰੁਪਏ ਵਾਲੇ। ਇਹ ਆਪਣੀਆਂ ਕਈ ਵਾਰੀ ਵੀਡੀਓ ਪੈ ਚੁੱਕੀਆਂ ਨੇ ਤੇ ਇਹਦੇ ਡਿਜ਼ਾਈਨ ਪ੍ਰਿੰਟ ਨੇ ਜਿਹੜੇ ਬਦਲਦੇ ਰਹਿੰਦੇ ਨੇ, ਕੋਈ ਪ੍ਰਿੰਟ ਆ ਗਿਆ, ਕੋਈ ਚਲਾ ਗਿਆ। ਇਹ ਆਪਣੇ ਕੋਲੇ ਹਮੇਸ਼ਾ ਹੀ ਹੁੰਦੇ ਨੇ। ਇਹ ਆ ਗਏ ਜੀ ਆਪਣੇ ਦੁਪੱਟੇ, ਜਿਹੜੇ ਕਿ ਕਾਟਨ ਦੇ ਨੇ। ਇਹ ਇਹਨਾਂ ਦਾ ਰੇਟ ਰਹਿੰਦਾ 100, 120। ਸਾਈਜ਼ ਇਹਨਾਂ ਦਾ ਆਪਣੇ ਦੁਪੱਟਿਆਂ ਦਾ ਹੁੰਦਾ ਫੁੱਲ। 2.5 ਮੀਟਰ ਦੀ ਕੱਟ ਹੁੰਦੀ ਹੈ ਇਹਨਾਂ ਦੀ। ਡਿਜ਼ਾਈਨ ਪ੍ਰਿੰਟ 'ਚ ਬਹੁਤ ਸਾਰੇ ਨੇ। ਇਹ ਦੁਪੱਟੇ ਆ ਗਏ। ਇਹਨਾਂ ਦਾ ਰੇਟ ਰਹੂਗਾ 120 ਰੁਪਏ। ਤੇ ਅੱਗੇ ਆ ਗਈ ਆਪਣੇ ਕੋਲੇ ਕਾਟਨ, ਕੈਮਰਿਕ ਕਾਟਨ ਵੀ ਹੈ ਔਰ ਖਾਦੀ ਕਾਟਨ ਵੀ ਹੈ। ਇਹ ਖਾਦੀ ਆ ਗਈ, ਕੈਮਰਿਕ ਕਾਟਨ ਆ ਗਈ, ਮਸਲੀਨ ਆ ਗਈ ਤੇ ਕੁੜਤੇ ਪਜਾਮੇ ਵੀ ਆ ਗਏ। ਇਹ ਆ ਗਿਆ ਆਪਣੇ ਕੋਲੇ ਵਾਈਟ ਕੱਪੜਾ, ਜਿਹੜਾ ਕਿ ਚਿਕਨ ਵੀ ਹੈ, ਕੁੜਤੇ ਪਜਾਮੇ ਵੀ ਆਪਣੇ ਕੋਲੇ। ਇਹ ਵੱਡੇ ਪਣੇ ਦਾ ਕੁੜਤਾ ਪਜਾਮਾ ਆ ਗਿਆ। ਇਹ ਵੱਡੇ ਪਨੇ ਦਾ ਕਾਟਨ ਹੈਗੀ ਕੁੜਤਾ ਪਜਾਮਾ ਜਿਹੜਾ, ਇਹਦਾ ਰੇਟ ਰਹੂਗਾ 500 ਰੁਪਇਆ। ਕੱਪੜਾ ਇਹ ਬਹੁਤ ਸੋਹਣਾ ਹੁੰਦਾ ਹੈ, ਪਿਓਰ ਕਾਟਨ। ਤੇ ਇਹ ਆ ਗਈ ਚਿਕਨ, ਇਹ ਆ ਗਈ ਚਿਕਨ। ਇਹਦੇ ਵਿੱਚ ਆਪਣੇ ਕੋਲ ਕਾਫੀ ਸਾਰੇ ਪ੍ਰਿੰਟ ਹੁੰਦੇ ਨੇ, ਡਿਜ਼ਾਈਨ ਜਿਹੜੇ ਨੇ ਇਹਦੇ ਬਦਲਦੇ ਰਹਿੰਦੇ ਨੇ। ਇਹਦੇ ਚ ਕਈ ਡਿਜ਼ਾਈਨ ਨੇਗੇ। ਇਹ ਆ ਗਏ ਆਪਣੇ ਕੱਟ ਪੀਸ ਕਾਟਨ ਦੇ। ਤੇ ਇਹ ਆਪਣੇ ਆ ਗਈ ਵਰਕ ਵਾਲੇ ਸੂਟ। ਇਹ ਆਪਾਂ ਆਪ ਵਰਕ ਕਰਾਉਣੇ ਆ, ਇਹ ਆਪਣੇ ਕੋਲ ਡਿਜ਼ਾਈਨ ਬਦਲਦੇ ਰਹਿੰਦੇ ਨੇ। ਇਹ ਆ ਗਏ 450 ਰੁਪਏ ਵਾਲੀ ਵੱਡੇ ਪੰਨੇ ਦੀ ਕਾਟਨ, ਇਹ ਮੈਚਿੰਗ ਨੇਗੇ। ਤੇ ਇਹ ਸਾਰੇ ਆ ਗਏ ਆਲ ਓਵਰ।
ਇਹ ਆ ਗਈ ਜੀ ਹਕੋਬਾ ਚਿਕਨ। ਇਹ ਆਪਣੇ ਕੋਲ ਗੋਡਾਊਨ 'ਚ ਵੀ ਪਈ ਹੈ ਤੇ ਬਸ ਇੱਕ ਅੱਧੇ ਦਿਨ 'ਚ ਉਹ ਵੀ ਕੱਢ ਕੇ ਲਾ ਦੇਣੀ ਹੈਗੀ। ਇਹ ਵੱਡੇ ਪੰਨੇ ਦੀ ਕਾਟਨ ਹੈ ਸਾਰੀ। ਇਹ ਆ ਗਏ ਦੁਪੱਟਿਆਂ ਵਾਲੇ ਸੂਟ। ਇਹ ਆ ਗਏ ਸਿਲਕੀ ਆਪਣੇ ਕੋਲੇ ਵਰਕ ਵਾਲੇ। ਇਹ ਵੀ ਵਰਕ ਵਾਲੇ ਸੂਟ ਨੇ ਜਿਹੜੇ ਜਾਰਜਟ ਤੇ ਹੈ। ਇਹ ਆ ਗਿਆ ਆਪਣੇ ਕੋਲੇ ਕਾਟਨ। ਇਹ ਕਾਟਨ ਆ ਗਈ, ਲੇਲਨ ਕਾਟਨ ਆ ਗਈ। ਇਹ ਵੀ ਵਰਕ ਵਾਸਤੇ ਹੀ ਹੈ। ਇਹ ਤੇ ਵਰਕ ਬਹੁਤ ਸੋਹਣਾ ਹੁੰਦਾ ਹੈਗਾ। ਕੋਟਾ ਡੋਰੀਆ, ਇਹ ਵਰਕ ਵਾਲਾ ਤੇ ਇਹਦਾ ਰੇਟ ਰਹੂ।